NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਨਗਰ ਨਿਗਮ ਚੋਣਾਂ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਭਾਰਤੀ ਜਨਤਾ ਪਾਰਟੀ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਸਥਾਨਕ ਜ਼ਿਲ੍ਹਾ ਭਾਜਪਾ ਦਫ਼ਤਰ ਵਿਖੇ ਹੋਈ। ਇਸ ਮੀਟਿੰਗ ਵਿੱਚ ਨਗਰ ਨਿਗਮ ਚੋਣਾਂ ਲੁਧਿਆਣਾ ਦੇ ਇੰਚਾਰਜ ਅਵਿਨਾਸ਼ ਰਾਏ ਖੰਨਾ, ਕੇਵਲ ਢਿੱਲੋਂ, ਸਹਿ ਇੰਚਾਰਜ ਜਤਿੰਦਰ ਮਿੱਤਲ, ਡਾਕਟਰ ਹਰਜੋਤ ਕਮਲ ਨੇ ਸ਼ਿਰਕਤ ਕਰਕੇ ਨਗਰ ਨਿਗਮ ਚੋਣਾਂ ਲੜਨ ਵਾਲੇ ਉਮੀਦਵਾਰਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਅਵਿਨਾਸ਼ ਰਾਏ ਖੰਨਾ ਨੇ ਕਿਹਾ ਕਿ ਭਾਜਪਾ ਨਗਰ ਨਿਗਮ ਦੀਆਂ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹੈ। ਨਗਰ ਨਿਗਮ ਚੋਣਾਂ ਨੂੰ ਲੈ ਕੇ ਭਾਜਪਾ ਆਪਣੇ ਬਲਬੂਤੇ ਤੇ ਪਚਾਨਵੇਂ ਵਾਰਡਾਂ ਵਿੱਚ ਚੋਣ ਲੜੇਗੀ ਅਤੇ ਨਿਗਮ ਹਾਊਸ ਵਿੱਚ ਭਾਜਪਾ ਦਾ ਮੇਅਰ ਬਣਾਵੇਗੀ। ਕੇਵਲ ਸਿੰਘ ਢਿੱਲੋਂ ਨੇ ਕਿਹਾ ਕਿ ਅੱਜ ਜਨਤਾ ਦਾ ਭਾਜਪਾ ਤੇ ਭਰੋਸਾ ਵੱਧ ਗਿਆ ਹੈ। ਪੰਜਾਬ ਦਾ ਵਿਕਾਸ ਸਿਰਫ ਭਾਜਪਾ ਹੀ ਕਰ ਸਕਦੀ ਹੈ। ਇਸ ਲਈ ਅੱਜ ਹੋਰ ਪਾਰਟੀਆਂ ਦੇ ਮੈਂਬਰ ਵੀ ਆਪਣੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਜਪਾ ਪਰਿਵਾਰ ਦੇ ਮੈਂਬਰ ਬਣ ਰਹੇ ਹਨ, ਜਿਸ ਨਾਲ ਭਾਜਪਾ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ। ਮੀਟਿੰਗ ਵਿੱਚ ਸਾਰਿਆਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ। ਇਸ ਮੌਕੇ ਭਾਜਪਾ ਦੇ ਸੂਬਾ ਜਨਰਲ ਸਕੱਤਰ ਅਨਿਲ ਸਰੀਨ, ਸਕੱਤਰ ਰੇਣੂ ਥਾਪਰ, ਖਜ਼ਾਨਚੀ ਗੁਰਦੀਪ ਸ਼ਰਮਾ ਦੇਬੀ, ਜੀਵਨ ਗੁਪਤਾ, ਸਾਬਕਾ ਜ਼ਿਲ੍ਹਾ ਪ੍ਰਧਾਨ ਪ੍ਰਵੀਨ ਬਾਂਸਲ, ਪੁਸ਼ਪਿੰਦਰ ਸਿੰਗਲ, ਭਾਜਪਾ ਸੂਬਾ ਵਪਾਰ ਸੈੱਲ ਦੇ ਪ੍ਰਧਾਨ ਦਿਨੇਸ਼ ਸਰਪਾਲ, ਪ੍ਰੇਮ ਮਿੱਤਲ, ਵਿਪਨ ਸੂਦ ਕਾਕਾ, ਅਰੁਣੇਸ਼ ਮਿਸ਼ਰਾ, ਸਤਪਾਲ ਸੱਗੜ, ਡਾਕਟਰ ਡੀਪੀ ਖੋਸਲਾ, ਸਾਬਕਾ ਡੀਐਸਪੀ ਸਤੀਸ਼ ਮਲਹੋਤਰਾ, ਅਸ਼ੋਕ ਲੂੰਬਾ, ਸਾਬਕਾ ਕੌਂਸਲਰ ਪਾਰਟੀ ਆਗੂ ਸੁਨੀਤਾ ਸ਼ਰਮਾ, ਮਹਿਲਾ ਮੋਰਚਾ ਦੀ ਸੂਬਾ ਮੀਤ ਪ੍ਰਧਾਨ ਲੀਨਾ ਟਪਾਰੀਆ, ਰਾਸ਼ੀ ਅਗਰਵਾਲ, ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਨਰਿੰਦਰ ਸਿੰਘ ਮੱਲੀ, ਡਾਕਟਰ ਕੰਨਿਕਾ ਜਿੰਦਲ, ਜਸ਼ਪਾਲ ਜਨੋਤਰਾ, ਜ਼ਿਲ੍ਹਾ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਡਾਕਟਰ ਨਿਰਮਲ ਨਈਅਰ, ਹਰਸ਼ ਸ਼ਰਮਾ, ਡਾਕਟਰ ਪੰਕਜ ਜੈਨ, ਨਵਲ ਜੈਨ, ਅਸ਼ਵਨੀ ਟੰਡਨ, ਲੱਕੀ ਸ਼ਰਮਾ, ਜ਼ਿਲ੍ਹਾ ਸਕੱਤਰ ਸਤਨਾਮ ਸਿੰਘ ਸੇਠੀ, ਸੁਖਜੀਤ ਸਿੰਘ ਬੇਦੀ, ਧਰਮਿੰਦਰ ਸ਼ਰਮਾ, ਅੰਕਿਤ ਬੱਤਰਾ, ਮਿੰਨੀ ਜੈਨ, ਸੁਨੀਲ ਮਾਫਿਕ, ਸੁਮਿਤ ਟੰਡਨ, ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਜ਼ਿਲ੍ਹਾ ਸਹਿ ਪ੍ਰੈਸ ਸਕੱਤਰ ਕਰਨ ਗੋਸਾਈ, ਕੋ ਕੈਸ਼ੀਅਰ ਅਤੁਲ ਜੈਨ, ਦਫ਼ਤਰ ਸਕੱਤਰ ਪ੍ਰਵੀਨ ਸ਼ਰਮਾ, ਸੋਸ਼ਲ ਮੀਡੀਆ ਇੰਚਾਰਜ ਰਾਜਨ ਪਾਂਦੇ, ਬੁਲਾਰੇ ਨੀਰਜ ਵਰਮਾ, ਸੁਰਿੰਦਰ ਕੌਸ਼ਲ, ਸਾਬਰ ਹੁਸੈਨ, ਸੁਭਾਸ਼ ਡਾਵਰ, ਸੰਤੋਸ਼ ਵਿਜ, ਯੁਵਾ ਮੋਰਚਾ ਪ੍ਰਧਾਨ ਰਵੀ ਬੱਤਰਾ, ਯੁਵਾ ਮੋਰਚਾ ਜਨਰਲ ਸਕੱਤਰ ਸਰਦਾਰ ਅਜਿੰਦਰ ਸਿੰਘ, ਚੇਤਨ ਮਲਹੋਤਰਾ, ਸਾਹਿਲ ਦੁੱਗਲ, ਮਹਿਲਾ ਮੋਰਚਾ ਜ਼ਿਲ੍ਹਾ ਪ੍ਰਧਾਨ ਸ਼ੀਨੂ ਚੁੱਗ, ਜਨਰਲ ਸਕੱਤਰ ਜੋਤੀ ਸ਼੍ਰੀਵਾਸਤਵ, ਸ਼ੀਮਾ ਸੀਮਾ ਸ਼ਰਮਾ, ਇੰਦਰ ਅਗਰਵਾਲ, ਦਵਿੰਦਰ ਜੱਗੀ, ਸਰਦਾਰ ਗੁਰਪ੍ਰੀਤ ਸਿੰਘ ਨੀਟੂ, ਰਾਸ਼ੀ ਅਗਰਵਾਲ, ਐਨੀ ਸਿੱਕਾ, ਰੋਹਿਤ ਸਿੱਕਾ, ਵਿਪਨ ਵਿਨਾਇਕ, ਪੱਲਵੀ ਵਿਨਾਇਕ, ਸਰਦਾਰ ਪ੍ਰਮੋਦ ਕੁਮਾਰ, ਅੰਕੁਰ ਵਰਮਾ, ਅਰੁਣ ਗੋਇਲ, ਆਸ਼ੀਸ਼ ਗੁਪਤਾ, ਪ੍ਰਿੰਸ ਭੰਡਾਰੀ, ਸੁਖਬੀਰ ਗਰੇਵਾਲ, ਅਮਿਤ ਰਾਏ, ਕੇਸ਼ਵ ਗੁਪਤਾ, ਹਰਬੰਸ ਸਲੂਜਾ, ਦੀਪਕ ਡਿਡਵਾਲ, ਰਾਜੀਵ ਸ਼ਰਮਾ, ਹਿਮਾਂਸ਼ੂ ਕਾਲੜਾ, ਅਮਿਤ ਸ਼ਰਮਾ, ਸੁਰੇਸ਼ ਅਗਰਵਾਲ, ਅਮਿਤ ਮਿੱਤਲ, ਅਸ਼ੋਕ ਰਾਣਾ, ਸੰਜੀਵ ਪੁਰੀ, ਸੰਦੀਪ ਵਧਵਾ, ਰਕੇਸ਼ ਜੱਗੀ, ਸੰਜੀਵ ਸਚਦੇਵਾ, ਰਾਜੀਵ ਸ਼ਰਮਾ, ਗੌਰਵ ਅਰੋੜਾ, ਡਾਕਟਰ ਸੰਜੀਵ ਸਚਦੇਵਾ, ਵਿਪਨ ਵਿਨਾਇਕ, ਸੁਰੇਸ਼ ਗੌੜ, ਪੱਲਵੀ ਵਿਨਾਇਕ, ਜੋਤੀ ਸ਼੍ਰੀਵਾਸਤਵ, ਸੀਮਾ ਸ਼ਰਮਾ, ਸੰਤੋਸ਼ ਵਰਮਾ, ਸੰਤੋਸ਼ ਵਿਜ, ਇੰਦਰ ਅਗਰਵਾਲ, ਦਵਿੰਦਰ ਜੱਗੀ, ਸਰਬਜੀਤ ਸਿੰਘ ਕਾਕਾ, ਸਰਦਾਰ ਗੁਰਪ੍ਰੀਤ ਸਿੰਘ ਨੀਟੂ, ਰਾਸ਼ੀ ਅਗਰਵਾਲ, ਮੰਨੂ ਅਰੋੜਾ, ਰਾਜੀਵ ਸ਼ਰਮਾ, ਗੌਰਵ ਅਰੋੜਾ, ਸੰਜੀਵ ਸਚਦੇਵਾ, ਹਰਕੇਸ਼ ਮਿੱਤਲ, ਰਜਿੰਦਰ ਸ਼ਰਮਾ, ਪ੍ਰਦੀਪ ਪੰਚੀ, ਸਰਦਾਰ ਰਮੇਸ਼ ਜੈਨ ਬਿੱਟਾ, ਜਜਵੀਰ ਮਨਚੰਦਾ, ਅਜੇ ਗੌੜ ਆਦਿ ਵਰਕਰਾਂ ਨੇ ਸ਼ਮੂਲੀਅਤ ਕੀਤੀ।